ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤ੍ਰਾਸ। ਕਹੁ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 33ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤ੍ਰਾਸ, ਕਿ ਰੱਬ ਦੇ ਗੁਣਾਂ ਨੂੰ ਭੁਲਾ ਕੇ ਮਨੁੱਖ ਦਾ ਜੀਵਨ ਇਸ ਜਨਮ ਵਿੱਚ ਲੰਬੀ ਭਟਕਣਾ ਵਿੱਚ ਪਿਆ ਹੋਇਆਂ ਮਨ ਕਰਕੇ ਉਲਝਣਾਂ ਵਿੱਚ ਹੀ ਫਸਿਆ ਲੰਘ ਰਿਹਾ ਹੈ ਅਤੇ ਔਗਣਾਂ ਕਰਕੇ ਮਨੁੱਖ ਜਿੰਨੀ ਵੱਡੀ ਭਟਕਣਾ ਦਾ ਸ਼ਿਕਾਰ ਹੋਇਆ ਪਿਆ ਹੈ, ਉਨਾ ਹੀ ਵੱਡਾ ਮੌਤ ਦਾ ਡਰ ਬਣਿਆ ਪਿਆ ਹੈ। ਭਾਵ ਕਿ ਬੰਦਾ ਜਿੰਨਾ ਆਤਮਿਕ ਮਾਨਸਿਕ ਤੌਰ ਤੇ ਭਟਕਣਾ ਵਿੱਚ ਉਲਝਦਾ ਜਾਂਦਾ ਹੈ, ਉਨਾ ਹੀ ਆਤਮਿਕ ਮੌਤ ਜਾਂ ਬਰਬਾਦੀ ਵੱਲ ਉਸ ਦਾ ਜੀਵਨ ਤੁਰਿਆ ਜਾਂਦਾ ਹੈ। ਅੱਗੇ ਆਖਿਆ, ਕਹੁ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਹੇ ਮੇਰੇ ਮਨ, ਰੱਬ ਜੀ ਨੂੰ ਭਜ, ਉਸ ਦੀ ਯਾਦ ਵਿੱਚ ਜੁੜ, ਜਿਸ ਨਾਲ ਹੋਏਗਾ ਕਿ ਤੂੰ ਆਤਮਿਕ ਮੌਤ ਦੇ ਡਰ ਤੇ ਵਿਕਾਰਾਂ ਦੀ ਭਟਕਣਾ ਚੋਂ ਨਿਕਲ ਜਾਵੇਂਗਾ ਅਤੇ ਤੇਰੇ ਜੀਵਨ ਦੀ ਅਵਸਥਾ ਨਿਰਭੈ, ਭਾਵ ਡਰ ਰਹਿਤ ਤੇ ਟਿਕਾਅ ਵਾਲੀ ਹੋ ਜਾਵੇਗੀ।